ਤਖਤੇ ਪਲਟੋਗੇ? ਐਤਕੀਂ ਤਾਂ ਕੰਮ ਕਰ ਦੋ ਯਾਰ। ਤੇ ਬਦਲ ਲੈਂਦੇ, ਐਤਕੀਂ ਤਾਂ ਬਦਲ ਲੋ। ਕਲੀਰ ਦੀ ਬੁਰੀ ਹਾਲਤ ਮਜੀਠੀਏ ਤੇ ਸੁਖਬੀਰ। ਕੀਤੇ ਭਗਵੰਤ ਨੇ, ਉਹ ਸਾਡੀ ਜ਼ਿੰਦਗੀ ਦਾ, ਸਾਡੀ ਪਾਰਟੀ ਦਾ ਅੰਤ ਨੇ। ਬਿਕਰਮਜੀਤ ਸਿੰਘ ਵੇ, ਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ।
ਅੰਮ੍ਰਿਤਸਰ ਦੀ ਲੋਕ ਸਭਾ ਸੀਟ ਜਿਹੜੀ ਦੇ ਵਿੱਚ ਜਿਤਾਵਾਂਗੇ। ਸਾਹਿਬ ਪ੍ਰਧਾਨ ਲੱਗੇ ਮਜੀਠੇ 'ਚ, ਸਾਰੀ ਸਾਡੀ ਟੀਮ ਮਜੀਠੇ ਦੇ ਵਿੱਚ ਲੱਗੀ ਆ ਔਰ ਸਾਰੀ ਸਾਡੀ ਟੀਮ ਜਿਹੜੀ ਮਜੀਠਾ ਜਿੱਤ ਕੇ ਦਊਗੀ, ਇਹ ਸੀਟ ਜਿੱਤ ਕੇ। ਔਰ ਮਾਨ ਸਾਹਿਬ, ਅਸੀਂ ਐਲਾਨ ਕੀਤਾ ਕਿ 1 ਜੂਨ ਤੋਂ ਬਾਅਦ ਮਜੀਠੀਏ ਦੀ ਕੋਈ ਧੱਕੇਸ਼ਾਹੀ ਇਹ ਹਲਕੇ ਦੇ ਵਿੱਚ ਨਹੀਂ ਹੋਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋ ਜਾਏ। ਕਿ ਅਸਲੀ ਬੰਦੇ ਹੋ ਮਜੀਠਾ ਬਦਲਣਾ। ਇਹਨਾਂ ਲੋਕਾਂ ਨੇ ਇੱਥੇ ਬਹੁਤ ਲੋਕਾਂ ਦੇ ਉੱਤੇ ਝੂਠੇ ਪਰਚੇ ਕਰਾਏ ਆ, ਇਹ ਸਭ ਚੀਜ਼ਾਂ ਹੁਣ ਬੰਦ ਹੋਣਗੀਆਂ ਕਿ ਆਪਾਂ ਬਾਜੀ ਲਾ ਦੇਣੀ ਆ। ਬਹੁਤ ਬਹੁਤ ਧੰਨਵਾਦ।